ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਬਹੱਤਰ ਘੰਟਿਆਂ ਦੀ ਕਰਨੀ ਹੈ, ਯਾਨੀ ਕਿ ਆਉਂਦੇ ਤਿੰਨ ਦਿਨਾਂ ਦੇ ਵਿੱਚ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨੀ ਹੈ। ਇਸ ਵੇਲੇ ਦੀਆਂ ਜੋ ਤਾਜ਼ਾ ਤੇ ਲਾਈਵ ਸੈਟੇਲਾਈਟ ਤਸਵੀਰਾਂ ਨੇ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਸਮ ਜੇਕਰ ਆਪਾਂ ਪੰਜਾਬ ਦੀ ਕਰੀਏ ਗੱਲ, ਹਰਿਆਣੇ ਦੀ ਕਰੀਏ, ਰਾਜਸਥਾਨ ਦੀ ਕਰੀਏ, ਇਸ ਵੇਲੇ ਤੁਸੀਂ ਦੇਖ ਸਕਦੇ ਹਾਂ ਸੰਘਣੇ ਲੈਵਲ ਦੀ ਜਿਹੜੀ ਬੱਦਲਵਾਈ ਜਾਂ ਫਿਰ ਘਿਸੀ ਪੱਟੀ ਕੁਛ ਖੇਤਰਾਂ ਦੇ ਵਿੱਚ ਬੱਦਲਵਾਈ ਜਿਹੜੀ ਉੱਪਰਲੇ ਪੱਧਰ 'ਤੇ ਜਿਹੜੀ ਐਂਟਰ ਕਰ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ। ਸੋ ਇਹ ਉੱਪਰਲੇ ਪੱਧਰ 'ਤੇ ਬੱਦਲ ਆ ਜਿਹੜੇ ਲੰਘਦੇ ਰਹਿਣੇ ਆ, ਅੱਜ ਰਾਤ ਵੀ, ਕੱਲ੍ਹ ਦਿਨ ਦੇ ਵਿੱਚ ਵੀ, ਪਰਸੋਂ ਦਿਨ ਦੇ ਵਿੱਚ ਵੀ। ਸੋ ਇਹ ਬੱਦਲਵਾਈ ਉੱਪਰਲੇ ਪੱਧਰ 'ਤੇ ਲੰਘਣ ਕਰਕੇ ਜਿਹੜੇ ਟੈਂਪਰੇਚਰ ਰਾਤਾਂ ਦੇ ਤਿੰਨ ਚਾਰ 'ਤੇ ਚੱਲਦੇ ਹੋਏ ਸੀ, ਉਹਨਾਂ ਦੇ ਵਿੱਚ ਇੱਕ ਦੋ ਡਿਗਰੀ ਦਾ ਵਾਧਾ ਹੋ ਸਕਦਾ। ਅੱਜ ਜੇਕਰ ਆਪਾਂ ਦਿਨਾਂ ਦੇ ਟੈਂਪਰੇਚਰ ਚੱਕਦੇ ਹਾਂ ਮੈਕਸੀਮਮ, ਤੇ ਅਠਾਈ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ। ਉੱਥੇ ਹੀ ਹਰਿਆਣੇ ਦੇ ਜਿਹੜੇ ਮਹਿੰਦਰਗੜ੍ਹ ਜ਼ਿਲ੍ਹੇ ਦੇ ਵਿੱਚ ਭਿਵਾਨੀ, ਸੋਰੀ, ਭਿਵਾਨੀ ਖੇਤਰ ਸਭ ਤੋਂ ਗਰਮ ਦਰਜ ਹੋਇਆ, ਉੱਥੇ ਵੀ ਸਤਾਈ ਅਠਾਈ ਦੇ ਟੈਂਪਰੇਚਰ ਚੱਲਦੇ ਪਏ ਨੇ। ਚੌਵੀ ਪੱਚੀਆਂ ਤੋਂ ਦੋ ਤਿੰਨ ਡਿਗਰੀ ਦਾ ਉਛਾਲ ਆਇਆ ਟੈਂਪਰੇਚਰ ਦੇ ਵਿੱਚ ਅਤੇ ਹੁਣ ਸਤਾਈ ਅਠਾਈ ਦਾ ਟੈਂਪਰੇਚਰ ਚੱਲਦੇ ਪਏ ਨੇ। ਸੋ ਆਉਂਦੇ ਤਿੰਨ ਦਿਨ, ਫਿਲਹਾਲ ਅਗਲੇ ਤਿੰਨ ਦਿਨ ਮੀਂਹ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਹੈ, ਕੋਈ ਵੱਡੇ ਮੀਂਹ ਝੱਖੜ ਦੇ ਆਸਾਰ ਨਹੀਂ ਹੈ। ਮੌਸਮ ਜੇਕਰ ਅਲਰਟ ਜਾਰੀ ਕੀਤਾ ਗਿਆ, ਉਹ ਕੋਲਡ ਵੇਵ ਨੂੰ ਲੈ ਕੇ ਜਾਰੀ ਕੀਤਾ ਗਿਆ। ਠੰਡੀਆਂ ਖੁਸ਼ਕ ਹਵਾਵਾਂ ਆਪਣੀ ਰਫ਼ਤਾਰ 'ਤੇ ਚੱਲਦੀਆਂ ਰਹਿਣਗੀਆਂ। ਜੇਕਰ ਬੱਦਲਵਾਈ ਉੱਪਰਲੇ ਪੱਧਰ 'ਤੇ ਸੰਘਣੇ ਲੈਵਲ ਦੀ ਬਣਦੀ ਹੈ ਤੇ ਫਿਰ ਕੁਝ ਕੋਲਡ ਵੇਵ ਤੋਂ ਰਾਹਤ ਮਿਲ ਸਕਦੀ ਹੈ। ਫਿਲਹਾਲ ਮੌਸਮ ਵਿਭਾਗ ਦੀ ਜੋ ਅਪਡੇਟ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ ਤੇ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹਾਂ, ਫਿਲਹਾਲ ਅਗਲੇ ਤਿੰਨ ਦਿਨਾਂ ਦੇ ਲਈ ਚੇਤਾਵਨੀ ਜਿਹੜੀ ਹੈ ਜਾਰੀ ਕਰ ਦਿੱਤੀ ਗਈ ਹੈ। ਨੌ, ਦਸ ਅਤੇ ਗਿਆਰਾਂ ਤਰੀਕ ਦੇ ਲਈ ਕੋਲਡ ਵੇਵ ਦੇ ਜਿਹੜੇ ਅਲਰਟ ਨੇ, ਉਹ ਪੰਜਾਬ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ ਅਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਕੋਲਡ ਵੇਵ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਨੇ। ਧੰਨਵਾਦ।